ਉਹ ਵੀ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ ਤੇ ਸ਼ਾਮ ਦਾ ਟਾਈਮ ਹੋ ਗਿਆ। ਆਪਾਂ ਆਏ ਸੀ ਨੱਕਾ ਬਦਲਣ, ਆਹ ਪੱਟੀ ਸਾਰੀ ਲੱਗ ਗਈ, ਕੇਰਾਂ ਕੇਰਾਂ ਪਾਣੀ ਲਾਤਾ ਸਾਰੀ ਪੱਟੀ 'ਚ ਤੇ ਹੁਣ ਇੱਧਰਲੀ ਫੱਕ ਵਾਲੀ ਪੱਟੀ 'ਚ ਨੱਕਾ ਕਰਦੇ ਆਂ ਤੇ ਫੱਕ ਵੀ ਵਧੀਆ ਨਿਕਲੀ ਸਾਰੀ। ਮਾੜੀ ਜਿਹੀ ਪੀਲ ਕੇ ਦਿਖਾਉਂਦੀ ਆ, ਤੜਕੇ ਯੂਰੀਆ ਜਾਰੀਆ ਪਾ ਦਾਂਗੇ। ਨਿਕਲਦਾ ਸਾਰੀ ਆਈ ਤੇ ਆਹ ਥੋੜ੍ਹੀ ਜਿਹੀ ਵਿਰਲੀ ਹੈਗੀ, ਉਰਲੀ ਕਿਆਰੀ ਆਹ ਵਿਰਲੀ ਆ ਥੋੜ੍ਹੀ ਜਿਹੀ, ਪਰਲੀ ਤਾਂ ਸਾਰੀ ਸਹੀ ਨਿਕਲੀ। ਤੜਕੇ ਯੂਰੀਆ ਤੇ ਲੋਹਾ ਤੇ ਮੈਗਨੀਸ਼ੀਅਮ ਪਾ ਦਾਂਗੇ ਹੋਰ, ਯੂਰੀਆ ਤੇ ਲੋਹਾ ਤੇ ਮੈਗਨੀਸ਼ੀਅਮ ਤਿੰਨੇ ਚੀਜ਼ਾਂ ਰਲਾ ਕੇ ਪਾ ਦਾਂਗੇ। ਤੇ ਪਰਲੀ ਜਿਹੜੀ ਆ ਕਿਆਰੀ ਵਿਹਲੀ ਪਈ ਆ ਇਹ ਵੀ ਲਾਵਾਂਗੇ। ਫੱਕ ਤਾਂ ਠੀਕ ਖੜੀ ਆ। ਕਿਸੇ ਨੇ ਕਾਰਵਾਈ ਪਾਈ ਆ। ਤੜਕੇ ਪਾਣੀ ਲਾ ਦਾਂਗੇ ਤੇ ਯੂਰੀਆ ਪਾ ਦਾਂਗੇ, ਸਹੀ ਉੱਗੀ ਆਉਂਦਾ। ਜਿੱਥੇ ਮਿੱਟੀ ਘੱਟ ਵੱਧ ਆ ਉੱਥੋਂ ਹੋਈ ਆ, ਪੀਲੀ ਜਿਹੀ ਹੁੰਦੀ ਆ। ਵੀ ਆ ਸਾਰੀ ਪੱਟੀ ਲੱਗ ਗਈ ਤੇ ਉਹ ਚ ਸਿਰੇ ਵਾਲੇ ਦੋ ਕਿਆਰਿਆਂ 'ਚ ਨੱਕਾ ਕਰਤਾ ਆਪਾਂ। ਤੇ ਫੱਕ ਵੀ ਕਿਤੇ ਕਿਤੇ ਦੋਗੀਆਂ ਜਿੱਥੇ ਪਾਣੀ ਵੱਧ ਖੜਦਾ ਪੀਲਕ ਜਿਹੀ ਦਿਖਾਉਂਦੀ ਆ। ਤੜਕੇ ਦਵਾਈ ਪਾ ਦਾਂ, ਦਵਾਈ ਪਾ ਕੇ ਲਾ ਦਾਂਗੇ ਪਾਣੀ। ਤੇ ਹੁਣ ਚੱਲਦੇ ਆਂ ਉੱਧਰ ਪਰਲੇ ਖੇਤ, ਪਾਪਾ ਸੀਲਰ ਲਾਈ ਜਾਂਦਾ ਹੈਗਾ ਨਰਮੇ 'ਚ ਤੇ ਚੱਲਦੇ ਆਂ ਉੱਥੇ। ਕਈ ਨਾਲ ਹੀ ਲਿਆਏ ਸੀ, ਊਂ ਤਾਂ ਇੱਥੇ ਵੀ ਪਈ ਆ ਪਰ ਨਾਲ ਹੀ ਲਿਆਏ ਸੀ ਆਪਾਂ। ਚੱਲਦੇ ਆਂ ਹੁਣ, ਤੜਕੇ ਪਾਵਾਂਗੇ ਦਵਾਈ। ਜਿਹੜੀਆਂ ਐਂ ਜੇ ਪੀਲੀਆਂ ਹੁੰਦੀਆਂ ਕਿਤੇ ਊਂ ਤਾਂ ਨਹੀਂ ਕੋਈ ਸਪਰੇਅ ਮਾਰ ਗਿਆ। ਚਲੋ ਰੱਬ ਭਲਾ ਕਰੇ। ਜਾਂਦੇ ਹਾਂ ਜੀ ਉੱਧਰ ਖੇਤ। ਆਹ ਖੇਤ ਆ ਗਿਆ ਆਪਾਂ ਉੱਧਰੋਂ ਨੱਕਾ ਬਦਲ ਕੇ। ਭਾਪੇ ਨੇ ਆਹ ਲੰਮੇ ਕਿਆਰਿਆਂ 'ਚ ਦੋ ਚ ਮਾਰਤੇ, ਆਹ ਰਹਿ ਗਿਆ ਇੱਕ ਕਿਆਰਾ, ਇਹ 'ਚ ਲੱਗ ਰਿਹਾ ਸਾਰਾ ਕਿੱਲਾ ਕੀ ਸੀ ਇੱਥੇ ਦਾ। ਦੂਜੇ ਸੀਲਰ ਵਾਲੇ ਖੁੱਲੇ ਆ। ਹੌਲੀ ਤੋਰ, ਹੌਲੀ ਹੌਲੀ, ਸਾਰੇ ਪੱਟ ਗਿਆ। ਸੀਲਰ ਆ ਰਹੀ ਜਾਂਦੇ ਆ ਵੀ।
ਜਾਏ ਅਸੀਂ ਪਨੀਰੀ ਨੂੰ ਪਾਣੀ ਲਾਉਣ।
ਲਾ ਦੀ ਅੱਗੇ ਗਿੱਲ ਪਈ ਆ,
ਪੈਰ ਖੁੱਬੀ ਤੇ ਜਾਂਦਾ।
ਗਿੱਲ ਵੀ ਪਈ ਆ ਬਹੁਤ ਯਾਰ,
ਕੱਲ ਨੂੰ ਲਾਵਾਂਗੇ ਫਿਰ।
ਤੜਕੇ ਲਾ ਦਾਂਗੇ ਨਾ।
ਹੂੰ ਇਧਰ ਪਾਣੀ ਇਧਰਲੇ ਕਿਆਰੇ ਡੱਕਦੇ ਸੀਗੇ।
ਪਾਣੀ ਵੀ ਮਾੜਾ।
ਬਾਹਲੇ ਪਾਣੀ ਨਾਲ ਪੀਲੀ ਹੋ
ਹੂੰ।
ਹੱਥ ਨੇ ਸਪਰੇਅ ਕਰਕੇ ਤੜਕੇ ਲਾ ਦਾਂਗੇ, ਤੜਕੇ ਲਾਓ, ਪਾਣੀ ਲੀਕ ਕਰਦਾ ਜਿਹੜਾ ਉਹ ਬੰਦ ਕਰ ਦਈਏ। ਆ ਗਏ ਇੱਥੇ ਨਹਿਰ ਦੇ ਨਾਲ ਵਾਲੇ ਖੇਤ 'ਚ ਤੇ ਆ ਜਿਹੜਾ ਜਮਾਰ ਦੇ ਕਿਆਰੇ ਦੀ ਰੌਣੀ ਕਰੀ ਸੀ ਆਪਾਂ ਪਹਿਲਾਂ, ਤੇ ਇਹ 'ਚ ਮਾਰਦੇ ਹੁਣ ਰੂਟਾਵੇਟਰ, ਕਿਉਂ ਹਲ ਤਾਂ ਵੱਜਦੇ ਨਹੀਂ ਸੀ, ਕੱਖ ਵਾਲਾ ਸੀ, ਡਲੇ ਜਿਹੇ ਬਣ ਜਾਂਦੇ। ਰੂਟਾਵੇਟਰ ਮਾਰ ਕੇ ਸੁਹਾਗਾ ਲਾ ਕੇ ਤੇ ਮਸ਼ੀਨ ਨਾਲ ਜਮਾਰ ਬੀਜ ਦਾਂਗੇ। ਹੁਣ ਰੂਟਾਵੇਟਰ ਮਾਰ ਕੇ ਮਸ਼ੀਨ ਤੇ ਸੁਹਾਗਾ ਲਿਆਉਣੇ ਤੇ ਤੜਕੇ ਆਹ ਪਾਵਾਂਗੇ, ਹਲਾਂ ਨਾਲ ਬੱਤ ਆ ਗਈ, ਤੜਕੇ ਇਹ 'ਚ ਹਲ ਮਾਰ ਦਾਂਗੇ ਤੇ ਫਿਰ ਲਾਵਾਂਗੇ ਝੋਨਾ।
ਝੋਨਾ ਝੋਨਾ ਕਰਾ ਦਾਂਗੇ।
ਤੇ ਸੀਲਰ ਵੀ ਵਧੀਆ ਲੱਗ ਗਏ। ਹੁਣ ਤਾਂ ਮੈਨੂੰ ਐ ਸੀ ਨਰਮੇ ਦੇ ਜੜ੍ਹਾਂ ਪੱਟੀਆਂ ਗਈਆਂ, ਖੁੱਲੇ ਵਾਲੇ ਸੀ ਸੀਲਰ ਕੱਲ੍ਹ, ਪਰ ਸੁੱਕਿਆ ਸਾਕਿਆ ਤਾਂ ਹੈ ਨਹੀਂ, ਸਹੀ ਖੜਾ ਗਾ। ਹੁਣ ਵੈਸੇ ਇਹਦੇ ਵਿੱਚ ਵੀ ਦੋ ਦਿਨ ਲੱਗਣਗੇ, ਕਸੀਏ ਕੱਢ ਦਾਂਗੇ ਤੜਕੇ ਤੜਕੇ, ਦੋ ਦੋ ਘੰਟੇ ਲਾ ਦਿਆ ਕਰਾਂਗੇ, ਚਾਰ ਕੁ ਘੰਟਿਆਂ ਦਾ ਕੰਮ ਆ। ਕੱਲ੍ਹ ਨੂੰ ਤੜਕੇ ਤਾਂ ਜਾਣਾ ਉੱਥੇ, ਫੱਕ ਫੁੱਕ ਲਾਉਣੀ ਆ ਹੋਰ ਅਠਾਰਾਂ ਸੰਤਾਲੀ ਦੀ, ਤੇ ਦੇਖਾਂਗੇ ਤੜਕੇ ਟਾਈਮ ਲੱਗਿਆ ਨਹੀਂ ਫਿਰ ਪਰਸੋਂ ਤੋਂ ਲਾ ਦਾਂਗੇ। ਤੇ ਦੋ ਦਿਨ ਤੜਕੇ ਤੜਕੇ ਦੋ ਘੰਟੇ ਲੱਗ ਗਏ ਦੋ ਜਣਿਆਂ ਦੇ ਨਿਕਲ ਜੂ, ਹੈ ਤਾਂ ਮੋਟਾ ਮੋਟਾ ਹੀ। ਹੁਣ ਆਪਾਂ ਮਾਰ ਦਈਏ ਤੇ ਫਿਰ ਲਿਆਉਣੇ ਮਸ਼ੀਨ, ਏਕਮ ਵੀ ਨਾਲ ਆਇਆਗਾ ਤੇ ਚੱਲਦੇ ਹਾਂ ਆਪਾਂ ਮਸ਼ੀਨ ਲੈ ਕੇ ਆਵਾਂਗੇ। ਆਓ ਵੀ ਹੁਣ ਆਪਾਂ ਚੱਲਦੇ ਆਂਗੇ ਜਮਾਰ ਬੀਜਣਾ। ਰੂਟਾਵੇਟਰ ਮੈਂ ਤੇ ਏਕਮ ਮਾਰਿਆ ਸੀ, ਮੈਂ ਮੋਟਰਸਾਈਕਲ ਲੈ ਕੇ ਆਇਆ, ਫੱਕ ਤੇ ਸਪਰੇਅ ਕਰਕੇ ਆਉਣੀ ਹੈਗੀ, ਮਸ਼ੀਨ ਤੇ ਧਰੀ ਆ। ਉਹ ਦਾਦਾ ਪੋਤਾ ਜਮਾਰ ਬੀਜ ਦੇਣਗੇ, ਨਾਲੇ ਪਹਿਲਾਂ ਇਹਨਾਂ ਨਾਲ ਜਮਾਰ ਵਜਾ ਕੇ ਇਹਨਾਂ ਨੂੰ ਘਰੇ ਤੋਰ ਦੂੰਗਾ, ਤੇ ਫਿਰ ਜੇ ਕਨੇ ਜਾਣਾ ਹੋਇਆ ਤਾਂ ਵਗ ਜੂਗਾ, ਤੇ ਮੈਂ ਉੱਥੇ ਸਪਰੇਅ ਕਰਕੇ ਆਉਂਗਾ ਫੱਕ ਤੇ। ਜਲੇਟਡ ਜਿੰਕ, ਜਲੇਟਡ ਲੋਹਾ ਤੇ ਡੀ ਏ ਪੀ। ਆਪਾਂ ਜਾਈ ਜਾਂਦੇ ਹਾਂ ਮੋਟਰਸਾਈਕਲ ਤੇ, ਇਹ ਜਾਈ ਜਾਂਦੇ ਟਰੈਕਟਰ ਤੇ। ਤੇ ਇੱਧਰ ਓਮੀ ਵਰਗੇ ਲੱਗ ਰਿਹਾ ਅਮਰਜੀਤ ਕੇ ਖੇਤ, ਇਹਨਾਂ ਦੇ ਭਈਏ ਆ ਗਏ ਤੇ ਆਪਾਂ ਜਾਈ ਜਾਂਦੇ ਹਾਂ। ਆਪਾਂ ਚੱਲੇ ਆ ਮੋਟਰਸਾਈਕਲ ਤੇ, ਹੈ ਤਾਂ ਕੰਨੀ ਤੇ ਆ ਆਪਾਂ, ਊਂ ਤਾਂ ਖਤਰਨਾਕ ਆ ਮੋਟਰਸਾਈਕਲ ਤੇ ਬਲੌਗ ਬਣਾਉਣਾ, ਪਰ ਆਪਾਂ ਕੰਨੀ ਤੇ ਜਾਈ ਜਾਂਦੇ ਹਾਂ। ਚਿੱਟੀ ਪੱਟੀ ਤੋਂ ਇੱਧਰ ਜਾ ਕੇ ਖੇਤ ਮਿਲਦੇ ਆ। ਪਾਪਾ ਦੇ ਕਿਉਂ ਲਾਈ ਜਾਂਦੇ ਸੁਹਾਗਾ, ਮਸ਼ੀਨ ਉੱਥੇ ਕੱਢਤੀ ਤੇ ਪਹਿਲਾਂ ਸੁਹਾਗਾ ਲਾਈ ਜਾਂਦੇ ਆ। ਉਹ ਮੱਥੇ ਤੋਂ ਭੀੜਾ ਹੈਗਾ, ਉੱਥੋਂ ਮਸਾਂ ਹੀ ਮੁੜਦਾ ਟਰੈਕਟਰ, ਬਹੁਤ ਔਖਾ ਮੁੜਦਾ। ਤੇ ਲਾਈ ਜਾਂਦੇ ਆ ਸੁਹਾਗਾ।
ਮੱਥੇ ਤੋਂ ਮੋੜਨਾ ਔਖਾ ਹੈਗਾ, ਕਿਉਂ ਇੱਧਰੋਂ ਤਾਂ ਖੁੱਲ੍ਹਾ, ਇੱਧਰਲਾ ਪਾਸਾ ਉਹ ਪਾਸਾ ਭੀੜਾ, ਨੱਕੇ ਵਾਲਾ ਪਾਸਾ ਭੀੜਾ ਹੈਗਾ, ਨੱਕੇ ਵਾਲਾ ਪਾਸਾ ਜ਼ਿਆਦਾ ਭੀੜਾ, ਪਾਸਾ ਖੁੱਲ੍ਹਾ ਹੈਗਾ। ਸਹੀ ਲੱਗੀ ਜਾਂਦਾ ਸੁਹਾਗਾ ਦਾ। ਬਾਂਦਰਾਂ ਨੇ ਰੂਟਾਵੇਟਰ ਮਾਰਨ ਤੋਂ ਬਾਅਦ ਬੁਰਾ ਹਾਲ ਕਰਤਾ ਸੀ। ਉਹ ਨਾਲ ਦੀ ਜਾਣ ਦੇ, ਹਾਂ ਐਂ ਜਾਣ ਦੇ ਸਿੱਧੇ। ਆਹ ਥਾਂ ਨੀਵਾਂ ਗਾ, ਇੱਥੋਂ ਐਂ ਕੱਢ ਦਾਂਗੇ। ਆਹ ਨੀਵਾਂ ਥਾਂ ਆ ਐਂ ਕੱਢ ਦਾਂਗੇ। ਉਹ ਉੱਥੋਂ ਨੀਵਾਂ ਆ, ਉੱਚਾ ਇੱਥੋਂ ਜੇ ਉਹ ਨੀਵਾਂ। ਕੋਈ ਜਮਾਰ ਬੀਜੀ ਜਾਂਦੇ ਆਪਾਂ, ਵਿੱਚ ਮਲਾਈ ਐਨ ਪੀ ਕੇ ਖੱਟੀ ਤੇ ਲਾਲ ਜਵਾਰ ਆ ਗਈ। ਆ ਫਿਰਦੀ ਕਟਾਰ। ਇਹ ਸਾਰੇ ਤਿੰਨ ਚਾਰ ਗੇੜੇ ਆਉਣਗੇ ਸਾਰੇ। ਬੀ ਤਾਂ ਬਹੁਤ ਪਾਉਂਦੀ ਆ। ਇਹ ਕੰਮ ਤੇ ਇਹ ਕੰਮ ਦਾ ਉਹਦਾ ਬੀਜੀ ਜਾਂਦੇ ਆ।
ਜਿੱਥੇ ਫੱਕ ਬੀਜੀ ਆ ਉੱਥੇ ਤੇ ਸਾਨੂੰ ਸਪਰੇਅ ਕਰਦੇ ਆ।
ਫੱਕ ਬੀਜੀ ਆ ਅੱਜ, ਲੋ ਨਾਲ ਮੱਚੀ ਆ ਫੱਕ ਮਾੜੀ ਮਾੜੀ।
ਹੂੰ ਇਹ ਪਾਣੀ ਕਢਾਏ ਤੇ ਹੋਰ ਮੱਚ ਜਾਂਦੀ। ਜਨਰੇਟਰ ਜਿੰਕ ਦਾ ਡੀਏਪੀ।
ਲੋ ਵੀ ਫੱਕ ਤੇ ਕਰਤੀ ਸਪਰੇ। ਆਹ ਦੋ ਕਿਆਰੀਆਂ ਜਿਹੜੀਆਂ ਆਪਣੇ ਮੁੱਲ ਦਾ ਵੀ ਲਿਆ ਕੇ ਬੀਜਿਆ ਹੈਗਾ, ਉਹ ਤਾਂ ਆਹ ਹਾਲ ਆ ਦੇਖ ਲਓ। ਤੇ ਜਿਹੜਾ ਘਰ ਦਾ ਵੀ ਆ ਉਹ ਕਿਆਰੀ ਦੇਖੋ ਕਿਵੇਂ ਹਰਿਆਲੀ ਮਾਰਦੀ। ਘਰ ਦਾ ਰੱਖਿਆ ਸ਼ਕਤੀ ਵਰਧਕ ਦਾ ਸਪੈਸ਼ਲ ਆਇਆ ਤੇ ਕਿ ਸੇਠ ਤੋਂ ਲਿਆਏ ਸੀਗੇ, ਤੇ ਆਹ ਗੱਲ ਬਣ ਗਈ। ਸੇਠ ਜੀ ਦੇਖੋ ਕੀ ਗੜਬੜ ਹੋ ਗਈ।
ਜਿਹੜੀ ਭਾਪੇ ਦੀ ਗੱਲ ਸੈੱਟ ਗਈ ਨਾ
ਉਹ ਸਹੀ ਆ ਜਮਾਂ ਘਰ ਵਾਲਾ ਵੀ, ਦੇਖੋ ਕਿਵੇਂ ਚਮਕਦਾ।
ਪਾਪੇ ਦੀ
ਕਰਤੀ ਸਪਰੇਅ ਆਪਾਂ ਤੇ ਹੁਣ ਚੱਲਦੇ ਆ। ਚਲੋ ਆਪਣਾ ਆਪਣਾ ਤਾਂ ਲੱਗ ਹੀ ਜਾਊਗਾ, ਵੇਚਣ ਦੀ ਲੋੜ ਨਹੀਂ, ਆਪਣਾ ਆਪਣਾ ਲੱਗ ਜੂਗਾ। ਲਓ ਵੀ ਆਪਾਂ ਆ ਗਏ ਇੱਥੇ ਨਹਿਰ ਵਾਲੇ ਖੇਤ 'ਚ, ਜਿੱਥੇ ਕੱਲ੍ਹ ਜਵਾਰ ਬੀਜ ਕੇ ਗਏ ਸੀ। ਆ ਵਾਹਣ ਵਾਹੁਣਾ ਗਾ ਤੇ ਆਪਾਂ ਪੱਤੇ ਜੇ ਸਫੈਦਿਆਂ ਦੇ ਆਏ ਜਿਹੜੇ, ਉਹ ਇਕੱਠੇ ਕਰਕੇ ਅੱਗ ਲਾਈ ਜਾਂਦੇ ਆ। ਉੱਥੇ ਇਕੱਠੇ ਕਰਕੇ ਲਾ ਕੇ ਆਏ ਇੱਕ ਢੇਰੀ ਨੂੰ ਤੇ ਆਹ ਕਰੀ ਜਾਂਦੇ ਆਪਾਂ। ਆਹ ਖਾਲਾਂ 'ਚ ਆਏ ਆਗੇ, ਨਹਿਰ ਦੇ ਨਾਲ ਆ ਨਾ ਖਾਲ, ਸਫੈਦਿਆਂ ਦਾ ਗੰਦ ਵਾਲਾ ਆਉਂਦਾ ਗਾ। ਆਹ ਕਿਆਰੇ 'ਚ ਪਹਿਲੀ ਵਾਰ ਪਾਣੀ ਵੱਢਿਆ ਸੀਗਾ ਤਾਂ ਕਰਕੇ ਆਇਆ ਗਾ, ਦੂਜਿਆਂ 'ਚ ਤਾਂ ਨਹੀਂ ਇੰਨੇ ਆਏ। ਫਿਰ ਇਹ ਝੋਨੇ ਵੇਲੇ ਝੱਗ ਵਾਲੀ ਬਣੂ ਇਹਨਾਂ ਦੀ। ਇਹਨਾਂ ਨੂੰ ਕਰਕੇ ਇਕੱਠੇ ਅੱਗ ਲਾਉਣੇ ਆ ਤੇ ਫਿਰ ਲੱਗਾਂਗੇ ਵਾਹੁਣ ਆਪਾਂ।
ਲੱਗ ਗਿਆ ਵਾਹੁਣ। ਆ ਆਪਣੇ ਜਿੱਥੇ ਜਵਾਰ ਬੀਜ ਗਏ ਸੀ ਉੱਥੇ। ਤੇ ਆਹ ਵਲੌਗ ਦੀ ਕਰਦੇ ਆਪਾਂ ending. Like, share, comment, subscribe ਕਰ ਦਿਓ।